ਇੱਕ ਇੱਕ ਹਜ਼ਾਰ ਰੁਪਏ ਇਸ ਤਰੀਕ ਤੋਂ ਮਿਲਣਗੇ ਮਹਿਲਾਵਾਂ ਨੂੰ, ਇਸ ਤਰੀਕ ਤੋਂ ਫਾਰਮ ਹੋਣਗੇ ਸ਼ੁਰੂ। ਮਹਿਲਾਵਾਂ ਦੇ ਲਈ ਆਈ ਵੱਡੀ ਖੁਸ਼ਖਬਰੀ। ਜੀ ਹਾਂ, ਹੁਣ ਮਹਿਲਾਵਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ, ਹੁਣ ਉਹ ਸਰਕਾਰ ਵਾਅਦਾ ਪੂਰਾ ਕਰਨ ਜਾ ਰਹੀ ਹੈ ਅਤੇ ਇੱਕ ਇੱਕ ਹਜ਼ਾਰ ਰੁਪਇਆ ਮਿਲਣਾ ਸ਼ੁਰੂ ਹੋਵੇਗਾ। ਪੰਜਾਬ ਗੌਰਮੈਂਟ ਗੌਰਮੈਂਟ ਆਫ ਪੰਜਾਬ ਨੇ ਔਰਤਾਂ ਲਈ ਵੱਡਾ ਐਲਾਨ ਕਰ ਦਿੱਤਾ ਜੀ। ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦੌਰਾਨ ਮਹਿਲਾਵਾਂ ਨਾਲ ਕੀਤਾ ਗਿਆ ਵਾਅਦਾ ਇੱਕ ਇੱਕ ਹਜ਼ਾਰ ਰੁਪਏ ਸਹਾਇਤਾ ਰਾਸ਼ੀ ਜਿਹੜਾ ਹੁਣ ਅਗਲੇ ਬਜਟ ਦੇ ਵਿੱਚ ਪੂਰਾ ਕਰ ਦਿੱਤਾ ਜਾਵੇਗਾ। ਯਾਨੀ ਕਿ ਦੋ ਹਜ਼ਾਰ ਛੱਬੀ ਜਿਹੜਾ ਚੱਲ ਚੁੱਕਿਆ, ਸਾਲ ਸ਼ੁਰੂ ਹੋ ਚੁੱਕਿਆ ਅਤੇ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਬਜਟ ਸਰਕਾਰ ਪੇਸ਼ ਕਰੇਗੀ ਅਤੇ ਇਸ ਬਜਟ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਜਿਹੜਾ ਸ਼ੁਰੂ ਹੋ ਜਾਵੇਗਾ। ਅਤੇ ਅੰਦਾਜ਼ਾ ਲਗਾਇਆ ਜਾ ਰਿਹਾ ਫਰਵਰੀ ਮਹੀਨੇ ਵਿੱਚ ਬਜਟ ਸ਼ੁਰੂ ਹੋ ਸਕਦਾ ਜਾਂ ਫਿਰ ਮਾਰਚ ਵਿੱਚ। ਜੀ ਹਾਂ, ਜਿਵੇਂ ਹੀ ਇਸ ਬਾਰੇ ਜਾਣਕਾਰੀ ਆਈ, ਕਿਹੜੇ ਕਿਹੜੇ ਫਾਰਮ ਲੱਗਣਗੇ, ਤੁਹਾਨੂੰ ਦੱਸ ਦਈਏ ਕਿ ਤੁਹਾਡੀ ਅਠਾਰਾਂ ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ, ਤੁਸੀਂ ਪੰਜ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ ਅਤੇ ਤੁਸੀਂ ਗਰੀਬੀ ਰੇਖਾ ਦੇ ਵਿੱਚ ਹੋਣੇ ਚਾਹੀਦੇ ਹੋ, ਤਾਂ ਕਿਉਂਕਿ ਸਰਕਾਰ ਇਹਨਾਂ ਨੂੰ ਦੋ ਤਿੰਨ ਪੜਾਵਾਂ ਦੇ ਵਿੱਚ ਲਾਗੂ ਕਰੇਗੀ ਅਤੇ ਪੰਜਾਬ ਦੀ ਹਰ ਇੱਕ ਮਹਿਲਾ ਨੂੰ ਇੱਕ ਇੱਕ ਹਜ਼ਾਰ ਰੁਪਇਆ ਮਹੀਨਾ ਮਿਲਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਪੰਜਾਬ ਸਰਕਾਰ ਹੁਣ ਆਪਣਾ ਵਾਅਦਾ ਪੂਰਾ ਕਰਨ ਜਾ ਰਹੀ ਹੈ ਅਤੇ ਜਿਹੜਾ ਹੁਣ ਦੋ ਹਜ਼ਾਰ ਛੱਬੀ ਦਾ ਸਰਕਾਰ ਬਜਟ ਪੇਸ਼ ਕਰੇਗੀ ਅਤੇ ਉਸ ਦੇ ਵਿੱਚ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਹਰ ਮਹੀਨੇ ਭੱਤਾ ਸਕੀਮ ਵਜੋਂ ਮਿਲਣਾ ਸ਼ੁਰੂ ਹੋ ਜਾਵੇਗਾ। ਅਤੇ ਮਹਿਲਾਵਾਂ ਲਈ ਖੁਸ਼ਖਬਰੀ ਹੈ, ਮਹਿਲਾਵਾਂ ਇਸ ਸਕੀਮ ਦੇ ਵਿੱਚ ਫਾਰਮ ਭਰ ਸਕਦੀਆਂ ਹਨ ਅਤੇ ਇਸ ਇਸ ਫਾਰਮ ਦੀ ਤਰੀਕ ਜਿਹੜੀ ਹਜੇ ਤੱਕ ਐਲਾਨੀ ਨਹੀਂ ਗਈ, ਕਿਉਂਕਿ ਸਰਕਾਰ ਜਦੋਂ ਹੀ ਬਜਟ ਪੇਸ਼ ਕਰੇਗੀ ਅਤੇ ਉਸ ਦੇ ਵਿੱਚ ਤਰੀਕ ਵੀ ਦੱਸੀ ਜਾਵੇਗੀ ਅਤੇ ਮਹਿਲਾਵਾਂ ਲਈ ਵੱਡੀ ਖੁਸ਼ਖਬਰੀ ਵੀ ਜਿਹੜੀ ਆ ਰੱਖੀ ਜਾਵੇਗੀ। ਸਰਕਾਰ ਹੁਣ ਆਪ ਦਾਅਵਾ ਕਰ ਰਹੀ ਹੈ ਕਿ ਇੱਕ ਇੱਕ ਹਜ਼ਾਰ ਰੁਪਈਆ ਜਿਹੜਾ ਬਜਟ ਦੇ ਵਿੱਚ ਰੱਖਿਆ ਜਾਵੇਗਾ ਅਤੇ ਬਜਟ ਦੇ ਵਿੱਚ ਮਹਿਲਾਵਾਂ ਲਈ ਲਾਗੂ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਤੱਕ ਸਰਕਾਰ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸਨ, ਉਹ ਸਾਰੀਆਂ ਗਰੰਟੀਆਂ ਸਰਕਾਰ ਨੇ ਪੂਰੀਆਂ ਕਰ ਦਿੱਤੀਆਂ ਨੇ ਅਤੇ ਇੱਕ ਇੱਕ ਹਜ਼ਾਰ ਰੁਪਏ ਦੀ ਗਰੰਟੀ ਜਿਹੜੀ ਆ ਰਹਿ ਗਈ ਹੈ ਅਤੇ ਹੁਣ ਸਰਕਾਰ ਬਹੁਤ ਹੀ ਜਲਦੀ ਜਿਹੜੀ ਆ ਉਹ ਗਰੰਟੀ ਪੂਰੀ ਕਰੇਗੀ। ਤਾਂ ਇਹ ਪੰਜਾਬ ਦੀ ਹਰ ਇੱਕ ਮਹਿਲਾਵਾਂ ਨੂੰ ਜਿਹੜਾ ਲਾਭ ਮਿਲਣ ਵਾਲਾ। ਹੋਰ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਵੱਡੀ ਅਪਡੇਟ ਵਿੱਚ। ਧੰਨਵਾਦ ਜੀ ਸਾਰਿਆਂ ਦਾ।